ਮੈਨੂੰ ਮੇਰਾ ਜੀਜਾ ਏਅਰਪੋਰਟ ਤੋਂ ਲੈਣ ਆਇਆ ਅਤੇ ਉਹ ਮੈਨੂੰ ਆਪਣੇ ਫਲੈਟ ਵਿੱਚ ਲੈ ਗਿਆ। ਸ਼ਾਮ ਦੇ 7 ਕੁ ਵਜੇ ਸੀ। ਜੀਜੇ ਨੇ ਮੈਨੂੰ ਰੋਟੀ ਲਿਆ ਕੇ ਦਿੱਤੀ। ਮੈਂ ਬਹੁਤ ਥੱਕੀ ਹੋਈ ਸੀ। ਮੈਂ ਰੋਟੀ ਖਾਧੀ ਅਤੇ ਲੰਮੀ ਪੈ ਗਈ। ਥੋੜ੍ਹੀ ਦੇਰ ਬਾਅਦ ਮੇਰਾ ਜੀਜਾ ਮੇਰੇ ਕਮਰੇ 'ਚ ਦੁੱਧ ਦਾ ਗਲਾਸ ਲੈ ਕੇ ਆਇਆ ਅਤੇ ਕਹਿਣ ਲੱਗਾ, "ਰੇਖਾ, ਆਹ ਦੁੱਧ ਦਾ ਗਲਾਸ ਪੀ ਲਵੀਂ, ਇਸ ਨਾਲ ਤੇਰੀ ਸਾਰੀ ਥਕਾਵਟ ਉਤਰ ਜਾਊਗੀ।" ਤਾਂ ਮੈਂ ਉਸ ਨੂੰ ਕਿਹਾ ਕਿ ਜੀਜਾ ਜੀ, ਤੁਸੀਂ ਟੇਬਲ 'ਤੇ ਰੱਖ ਦਿਓ ਅਤੇ ਉਸ ਤੋਂ ਬਾਅਦ ਉਹ ਬਾਹਰ ਚਲਾ ਗਿਆ। ਮੈਂ ਉਸ ਨੂੰ ਕਿਹਾ ਕਿ ਚੱਲ ਪਹਿਲਾਂ ਦੁੱਧ ਹੀ ਪੀ ਲੈਂਦੀ ਹਾਂ ਅਤੇ ਫਿਰ ਸੌਂਦੀ ਹਾਂ। ਮੈਂ ਦੁੱਧ ਪੀ ਲਿਆ ਸੀ ਅਤੇ ਦੁੱਧ ਪੀ ਕੇ ਮੈਨੂੰ ਪਤਾ ਨਹੀਂ ਬਹੁਤ ਹੀ ਜ਼ਿਆਦਾ ਗੂੜ੍ਹੀ ਨੀਂਦ ਆ ਗਈ। ਮੇਰਾ ਸਰੀਰ ਇਸ ਤਰ੍ਹਾਂ ਦਾ ਹੋ ਗਿਆ ਜਿੱਦਾਂ ਕਿਸੇ ਨੇ ਮੈਨੂੰ ਕੁੱਟਿਆ ਹੋਵੇ, ਜਿੱਦਾਂ ਸੁੰਨ ਜਿਹਾ ਹੋ ਗਿਆ ਹੋਵੇ, ਕਿਉਂਕਿ ਜੀਜੇ ਨੇ ਦੁੱਧ ਦੇ ਵਿੱਚ ਨੀਂਦ ਦੀਆਂ ਗੋਲੀਆਂ ਨੂੰ ਮਿਲਾਇਆ ਹੋਇਆ ਸੀ ਅਤੇ ਨਸ਼ੇ ਦੀ ਥੋੜ੍ਹੀ ਦੇਰ ਬਾਅਦ ਹੀ ਜੀਜਾ ਮੇਰੇ ਕਮਰੇ ਵਿੱਚ ਆ ਗਿਆ ਸੀ ਅਤੇ ਉਸ ਨੇ ਮੇਰੇ ਸਾਰੇ ਇਕੱਲੇ ਇਕੱਲੇ ਕੱਪੜਿਆਂ ਨੂੰ ਪਰੇ ਕੀਤਾ ਅਤੇ ਹਲਕੇ ਕੁੱਤੇ ਵਾਂਗ ਮੇਰੇ 'ਤੇ ਟੁੱਟ ਪਿਆ। ਉਸਨੇ ਤਾਂ ਮੇਰੀਆਂ। ਦੋਸਤੋ, ਮੇਰਾ ਨਾਂ ਰੇਖਾ ਅਤੇ ਸਾਡੇ ਘਰ ਵਿੱਚ ਮੇਰੇ ਮਾਂ ਪਿਓ ਅਤੇ ਮੇਰਾ ਇੱਕ ਭਰਾ ਅਤੇ ਵੱਡੀ ਭੈਣ ਸੀ। ਵੱਡੀ ਭੈਣ ਦਾ ਵਿਆਹ ਥੋੜ੍ਹਾ ਚਿਰ ਪਹਿਲਾਂ ਹੀ ਹੋਇਆ ਸੀ ਅਤੇ ਮੇਰਾ ਜੀਜਾ ਵਿਦੇਸ਼ ਵਿੱਚ ਰਹਿੰਦਾ ਸੀ ਅਤੇ ਕੈਨੇਡਾ ਦੇ ਵਿੱਚ ਹੀ ਕੰਮ ਕਰਦਾ ਸੀ। ਮੈਂ ਆਈਲੈਟਸ ਦਾ ਕੋਰਸ ਕਰਦੀ ਪਈ ਸੀ, ਕਿਉਂਕਿ ਮੈਨੂੰ ਸ਼ੁਰੂ ਤੋਂ ਹੀ ਬਾਹਰ ਜਾਣ ਦਾ ਬਹੁਤ ਸ਼ੌਂਕ ਸੀ ਅਤੇ ਮੇਰੇ ਬੈਂਡ ਵੀ ਬਹੁਤ ਵਧੀਆ ਆਏ ਸੀ। ਮੈਂ ਵੀ ਕੈਨੇਡਾ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਸੀ। ਮੈਂ ਪਹਿਲਾਂ ਹੀ ਆਪਣੀ ਮਾਂ ਨੂੰ ਕਹਿੰਦੀ ਹੁੰਦੀ ਸੀ ਕਿ ਮੈਂ ਬਾਹਰ ਹੀ ਜਾਣਾ। ਦੋਸਤੋ, ਇੱਕ ਦਿਨ ਮੈਨੂੰ ਮੇਰੀ ਭੈਣ ਦਾ ਫੋਨ ਆਇਆ ਅਤੇ ਕਹਿਣ ਲੱਗੀ, "ਰੇਖਾ, ਥੋੜ੍ਹੇ ਦਿਨਾਂ ਲਈ ਮੇਰੇ ਕੋਲ ਆਣ ਕੇ ਰਹਿ ਲਾ, ਮੈਨੂੰ ਤੇਰੀ ਬਹੁਤ ਯਾਦ ਆ ਰਹੀ ਹੈ, ਫਿਰ ਤਾਂ ਤੂੰ ਬਾਹਰ ਚਲੇ ਜਾਣਾ।" ਮੈਂ ਉਸ ਨੂੰ ਕਿਹਾ, "ਠੀਕ ਹੈ ਭੈਣੇ, ਮੈਂ ਜ਼ਰੂਰ ਆਵਾਂਗੀ" ਅਤੇ ਮੈਂ ਉਸ ਕੋਲ ਜਾਣ ਦੀ ਤਿਆਰੀ ਕਰਨ ਲੱਗੀ। ਮੈਂ ਭੈਣ ਦੇ ਘਰ ਜਾਣ ਲਈ ਤਿਆਰ ਸੀ ਅਤੇ ਮੈਂ ਸਾਰੇ ਕੱਪੜੇ ਆਪਣੇ ਬੈਗ ਵਿੱਚ ਪੈਕ ਕਰ ਲਏ ਸੀ। ਭੈਣ ਦੇ ਸਹੁਰੇ ਘਰ ਵਿੱਚ ਭੈਣ, ਉਸ ਦਾ ਦਿਓਰ ਅਤੇ ਉਸ ਦਾ ਸਹੁਰਾ ਸੀ। ਮੈਂ ਆਪਣੀ ਭੈਣ ਦੇ ਕੋਲ ਘੱਟ ਹੀ ਜਾਂਦੀ ਸੀ, ਕਿਉਂਕਿ ਮੈਨੂੰ ਆਪਣੀ ਭੈਣ ਦਾ ਦਿਓਰ ਚੰਗਾ ਨਹੀਂ ਲੱਗਦਾ ਸੀ। ਉਹ ਮੈਨੂੰ ਹੋਰ ਹੀ ਅਜੀਬ ਨਜ਼ਰਾਂ ਨਾਲ ਦੇਖਦਾ ਹੁੰਦਾ ਸੀ। ਇੱਕ ਵਾਰੀ ਜਦੋਂ ਮੈਂ ਭੈਣ ਦੇ ਘਰ ਰਹਿਣ ਲਈ ਗਈ ਸੀ ਤਾਂ ਉਸਨੇ ਮੇਰਾ ਹੱਥ ਵੀ ਫੜ ਲਿਆ ਸੀ ਅਤੇ ਉਸ ਤੋਂ ਬਾਅਦ ਫੇਰ ਦੁਬਾਰਾ ਮੈਂ ਕਦੇ ਉੱਥੇ ਗਈ ਨਹੀਂ। ਹੁਣ ਤਾਂ ਮੈਂ ਭੁੱਲ ਹੀ ਗਈ ਸੀ ਕਿ ਮੈਂ ਬਾਹਰ ਚਲੀ ਜਾਣਾ, ਇਸ ਲਈ ਮੈਂ ਥੋੜ੍ਹੇ ਚਿਰ ਲਈ ਭੈਣ ਕੋਲ ਰਹਿ ਲੈਂਦੀ ਹਾਂ, ਕਿਉਂਕਿ ਉਸਨੇ ਇੰਨੇ ਪਿਆਰ ਨਾਲ ਜੋ ਬੁਲਾਇਆ ਸੀ। ਅਤੇ ਮੈਂ ਉੱਥੇ ਪਹੁੰਚ ਗਈ। ਇੱਕ ਦਿਨ ਮੈਂ ਕੁਝ ਅਜਿਹਾ ਵੇਖਿਆ ਜਿਸ ਨੂੰ ਵੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਮੈਂ ਕੋਠੇ ਉੱਤੇ ਭੈਣ ਦਾ ਸੂਟ ਸੀ ਰਹੀ ਸੀ। ਮੇਰੇ ਲਾਗੇ ਉਸ ਦਾ ਸਹੁਰਾ ਮੰਜੇ ਦੇ ਉੱਤੇ ਧੁੱਪ ਸੇਕ ਰਿਹਾ ਸੀ।
ਅਤੇ ਉਹ ਵਿਚਾਰਾ ਥੋੜ੍ਹਾ ਜਿਹਾ ਬਜ਼ੁਰਗ ਸੀ। ਮੇਰੀ ਭੈਣ ਥੱਲੇ ਕੰਮ ਕਰ ਰਹੀ ਸੀ। ਜਦ ਮੈਂ ਪੌੜੀਆਂ ਉਤਰ ਕੇ ਉਸ ਕੋਲ ਗਈ, ਹਜੇ ਮੈਂ ਪੌੜੀਆਂ ਦੇ ਵਿਚਕਾਰ ਹੀ ਸੀ ਤਾਂ ਮੈਨੂੰ ਕੁਝ ਅਜੀਬ ਜਿਹੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਉਹ ਆਵਾਜ਼ਾਂ ਇਸ ਤਰ੍ਹਾਂ ਦੀਆਂ ਸੀ ਜਿੱਦਾਂ ਕੋਈ ਆਪਸ ਵਿੱਚ ਕੁਝ ਕਰ ਰਿਹਾ ਹੋਵੇ, ਬੜੀਆਂ ਹੀ ਅਜੀਬ। ਇਹ ਆਵਾਜ਼ ਭੈਣ ਤੇ ਉਸ ਦੇ ਦਿਓਰ ਦੇ ਕਮਰੇ ਵਿੱਚੋਂ ਆ ਰਹੀਆਂ ਸੀ। ਮੈਂ ਹੌਲੀ-ਹੌਲੀ ਕਮਰੇ ਕੋਲ ਗਈ ਅਤੇ ਕੰਨ ਲਾ ਕੇ ਸੁਣਨ ਦੀ ਕੋਸ਼ਿਸ਼ ਕੀਤੀ। ਕਮਰੇ ਦਾ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਸੀ, ਪਰਦਾ ਲੱਗਾ ਹੋਇਆ ਸੀ। ਜਦ ਮੈਂ ਮਾੜਾ ਜਿਹਾ ਪਰਦਾ ਸਾਈਡ 'ਤੇ ਕਰਕੇ ਵੇਖਿਆ ਤਾਂ ਮੇਰੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਹੀ ਰਹਿ ਗਈਆਂ। ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ ਜਦ ਮੈਂ ਉਹਨਾਂ ਦੋਨਾਂ ਨੂੰ ਇਸ ਹਾਲਤ ਵਿੱਚ ਵੇਖਿਆ। ਮੈਨੂੰ ਚੱਕਰ ਜਿਹੇ ਆ ਗਏ। ਮੈਂ ਉੱਥੇ ਹੀ ਬਹਿ ਗਈ ਤੇ ਸੋਚਣ ਲੱਗੀ ਕਿ ਮੇਰੀ ਭੈਣ ਇਸ ਤਰ੍ਹਾਂ ਦੀ ਹੈ। ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਇੱਦਾਂ ਦੀ ਹਰਕਤ ਕਰੂਗੀ। ਭੈਣ ਦੇ ਦਿਓਰ ਦਾ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਉਹ ਕਿਸ ਤਰ੍ਹਾਂ ਦਾ ਇਨਸਾਨ ਆ। ਉਸ ਨੇ ਮੇਰੇ 'ਤੇ ਡੋਰੇ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਨੇ ਮੇਰੀ ਭੈਣ ਨੂੰ ਵੀ ਆਪਸ ਵਿੱਚ ਫਸਾ ਲਿਆ ਸੀ। ਮੈਂ ਹੌਲੀ-ਹੌਲੀ ਉੱਠੀ ਤੇ ਰਸੋਈ ਵਿੱਚ ਪਾਣੀ ਪੀਣ ਲਈ ਚਲੀ ਗਈ ਅਤੇ ਚੁੱਪ ਕਰਕੇ ਕੋਠੇ 'ਤੇ ਚਲੀ ਗਈ। ਥੋੜ੍ਹੇ ਚਿਰ ਬਾਅਦ ਮੈਂ ਫੇਰ ਥੱਲੇ ਆਈ। ਹੁਣ ਮੇਰੀ ਭੈਣ ਆਪਣੇ ਕਮਰੇ ਵਿੱਚ ਸੀ। ਮੈਂ ਆਪਣੀ ਭੈਣ ਨੂੰ ਕਿਹਾ ਕਿ ਤੁਸੀਂ ਕੀ ਕਰ ਰਹੇ ਸੀ? ਮੈਂ ਤੁਹਾਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ। ਇੱਕ ਰਾਤ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਨੂੰ ਪਾਣੀ ਦੀ ਪਿਆਸ ਲੱਗੀ ਤਾਂ ਮੈਂ ਰਸੋਈ ਵਿੱਚ ਪਾਣੀ ਪੀਣ ਗਈ ਤਾਂ ਮੈਨੂੰ ਕਿਸੇ ਦੇ ਗੱਲ ਕਰਨ ਦੀ ਆਵਾਜ਼ ਆ ਰਹੀ ਸੀ। ਮੈਂ ਸੋਚਾਂ ਵਿੱਚ ਪੈ ਗਈ ਕਿ ਆਵਾਜ਼ ਕਿੱਥੋਂ ਆ ਰਹੀ ਹੈ ਤੇ ਜਦੋਂ ਮੈਂ ਵੇਖਿਆ ਤਾਂ ਉਹ ਆਵਾਜ਼ ਮੇਰੀ ਭੈਣ ਦੇ ਕਮਰੇ ਵਿੱਚੋਂ ਆ ਰਹੀ ਸੀ। ਜਦ ਮੈਂ ਜਾ ਕੇ ਵੇਖਿਆ ਤਾਂ ਭੈਣ ਆਪਣੇ ਦਿਓਰ ਨੂੰ ਕਹਿ ਰਹੀ ਸੀ ਕਿ ਅੱਜ ਨਹੀਂ, ਅੱਜ ਮੇਰਾ ਮੂਡ ਨਹੀਂ। ਤਾਂ ਉਹ ਕਹਿ ਰਿਹਾ ਸੀ, ਕੋਈ ਗੱਲ ਨਹੀਂ, ਮੂਡ ਤਾਂ ਬਣ ਹੀ ਜਾਣਾ, ਪਰ ਤੈਨੂੰ ਮੇਰੀ ਗੱਲ ਮੰਨਣੀ ਪੈਣੀ ਆ। ਪਰ ਮੇਰੀ ਭੈਣ ਮੰਨ ਨਹੀਂ ਰਹੀ ਸੀ। ਉਸਨੇ ਭੈਣ ਨੂੰ ਜ਼ਬਰਦਸਤੀ ਫੜਿਆ ਅਤੇ ਆਪਣੀ ਮਨਮਰਜ਼ੀ ਕਰਨੀ ਸ਼ੁਰੂ ਕਰ ਦਿੱਤੀ। ਮੈਂ ਸੋਚਿਆ ਕਿ ਇਸ ਦਾ ਮਤਲਬ ਇਹ ਰਾਤ ਨੂੰ ਵੀ। ਦੋਸਤੋ, ਮੈਂ ਤਾਂ ਦੂਜੇ ਦਿਨ ਆਪਣੇ ਘਰ ਆ ਗਈ ਸੀ ਕਿਉਂਕਿ ਮੇਰਾ ਬਾਹਰਲਾ ਕੰਮ ਬਣ ਗਿਆ ਸੀ ਤੇ ਮੈਂ ਆਪਣੇ ਜਾਣ ਦੀ ਤਿਆਰੀ ਵੀ ਕਰਨੀ ਸੀ ਅਤੇ ਕੁਝ ਦਿਨਾਂ ਬਾਅਦ ਮੇਰੀ ਫਲਾਈਟ ਵੀ ਸੀ। ਜੀਜੇ ਨੂੰ ਫੋਨ ਕਰ ਦਿੱਤਾ ਸੀ ਕਿ ਮੈਂ ਆ ਰਹੀ ਹਾਂ, ਤੁਸੀਂ ਮੈਨੂੰ ਏਅਰਪੋਰਟ ਤੋਂ ਲੈ ਕੇ ਜਾਇਓ। ਤਾਂ ਮੇਰਾ ਜੀਜਾ ਕਹਿਣ ਲੱਗਾ ਕਿ ਹਾਂ, ਠੀਕ ਹੈ। ਜਦ ਮੈਂ ਏਅਰਪੋਰਟ 'ਤੇ ਪਹੁੰਚੀ ਤਾਂ ਮੇਰਾ ਜੀਜਾ ਮੈਨੂੰ ਲੈਣ ਲਈ ਉੱਥੇ ਪਹਿਲਾਂ ਹੀ ਖੜ੍ਹਾ ਸੀ ਅਤੇ ਉਸ ਨੇ ਮੈਨੂੰ ਗੱਡੀ ਵਿੱਚ ਬਿਠਾਇਆ ਅਤੇ ਆਪਣੇ ਫਲੈਟ ਦੇ ਵਿੱਚ ਲੈ ਗਿਆ ਜਿੱਥੇ ਉਹ ਰਹਿੰਦਾ ਸੀ। ਜੀਜਾ ਕਹਿਣ ਲੱਗਾ, ਰੇਖਾ, ਜਿੰਨੇ ਦਿਨ ਤੂੰ ਇੱਥੇ ਰਹਿਣਾ ਤੂੰ ਰਹਿ ਸਕਦੀ ਆ, ਮੈਂ ਤਾਂ ਸਵੇਰੇ ਕੰਮ 'ਤੇ ਚਲਾ ਜਾਂਦਾ ਅਤੇ ਸ਼ਾਮ ਨੂੰ ਹੀ ਵਾਪਸ ਆਉਣਾ ਅਤੇ ਤੂੰ ਥੋੜ੍ਹੇ ਦਿਨ ਇੱਥੇ ਰਹਿ, ਨਾਲੇ ਤੈਨੂੰ ਬਾਹਰਲਾ ਮਾਹੌਲ ਪਤਾ ਲੱਗ ਜਾਊਗਾ, ਤੂੰ ਇੱਥੋਂ ਦੀ ਭੇਤੀ ਹੋ ਜਾਏਂਗੀ। ਮੈਂ ਬਹੁਤ ਜ਼ਿਆਦਾ ਥੱਕੀ ਪਈ ਸੀ ਤੇ ਕਮਰੇ ਵਿੱਚ ਆਰਾਮ ਕਰਨ ਲੱਗ ਪਈ ਅਤੇ ਉਸ ਤੋਂ ਬਾਅਦ ਮੈਨੂੰ ਪਤਾ ਹੀ ਨਾ ਲੱਗਾ ਕਿਹੜੇ ਵੇਲੇ ਮੈਨੂੰ ਨੀਂਦ ਆ ਗਈ, ਕਿਉਂਕਿ ਥਕਾਵਟ ਜੋ ਹੋਈ ਸੀ। ਸ਼ਾਮ ਦੇ 5 ਵੱਜ ਚੁੱਕੇ ਸੀ ਤੇ ਦੋਸਤੋ, ਮੈਂ ਆਪਣੇ ਕਮਰੇ ਵਿੱਚ ਸੀ। ਮੇਰਾ ਜੀਜਾ ਪਤਾ ਨਹੀਂ ਕਿਹੜੇ ਸਮੇਂ ਮੇਰੇ ਕਮਰੇ ਵਿੱਚ ਆਇਆ। ਆਪਣੇ ਕੰਮ ਤੋਂ ਆ ਕੇ ਉਹ ਮੇਰੇ ਕੋਲ ਬੈਠਾ ਹੋਇਆ ਸੀ। ਉਸ ਨੇ ਮੇਰਾ ਸਿਰ ਆਪਣੀ ਗੋਦੀ ਵਿੱਚ ਰੱਖਿਆ ਹੋਇਆ ਸੀ ਅਤੇ ਮੇਰੇ ਸਰੀਰ 'ਤੇ ਹੱਥ ਫੇਰ ਰਿਹਾ ਸੀ। ਮੈਨੂੰ ਕੁਝ ਹੋਸ਼ ਨਹੀਂ ਸੀ, ਕਿਉਂਕਿ ਮੈਂ ਬਹੁਤ ਜ਼ਿਆਦਾ ਗੂੜ੍ਹੀ ਨੀਂਦ ਵਿੱਚ ਸੀ। ਸਫ਼ਰ ਕਰਕੇ ਉਹ ਮੇਰੇ ਸਿਰ 'ਤੇ, ਮੇਰੀ ਪਿੱਠ 'ਤੇ ਹੱਥ ਲਾ ਰਿਹਾ ਸੀ ਤਾਂ ਮੇਰੀ ਅਚਾਨਕ ਅੱਖ ਖੁੱਲ੍ਹ ਗਈ। ਜਦੋਂ ਮੈਂ ਵੇਖਿਆ ਤਾਂ ਇੱਕਦਮ ਘਬਰਾ ਕੇ ਉੱਠੀ ਤੇ ਕਿਹਾ ਕਿ ਜੀਜਾ ਜੀ, ਤੁਸੀਂ ਇੱਥੇ ਕੀ ਕਰ ਰਹੇ ਹੋ? ਤਾਂ ਉਸਨੇ ਕਿਹਾ, ਕੁਝ ਨਹੀਂ, ਤੂੰ ਸੁੱਤੀ ਸੀ, ਸ਼ਾਇਦ ਤੈਨੂੰ ਥਕਾਵਟ ਹੋ ਗਈ। ਅਤੇ ਮੈਂ ਉਸ ਨੂੰ ਕਿਹਾ, ਪਰ ਤੁਸੀਂ ਇੱਥੇ ਕੀ ਕਰ ਰਹੇ ਹੋ? ਉਸਨੇ ਕਿਹਾ ਕਿ ਮੈਂ ਆਪਣੇ ਕੰਮ ਤੋਂ ਆਇਆ ਸੀ, ਸਵੇਰੇ ਤਾਂ ਆਪਣੀ ਗੱਲ ਨਹੀਂ ਹੋਈ, ਇਸ ਲਈ ਮੈਂ ਤੈਨੂੰ ਮਿਲਣ ਆਇਆ ਸੀ। ਮੈਂ ਉਸ ਨੂੰ ਕਿਹਾ, ਮੈਂ ਠੀਕ ਹਾਂ, ਤੁਸੀਂ ਜਾਓ ਮੇਰੇ ਕਮਰੇ ਵਿੱਚੋਂ, ਮੈਨੂੰ ਰੈਸਟ ਕਰ ਲੈਣ ਦਿਓ। ਤਾਂ ਜੀਜਾ ਕਹਿਣ ਲੱਗਾ, ਕੋਈ ਗੱਲ ਨਹੀਂ, ਤੂੰ ਰੈਸਟ ਵੀ ਕਰ ਲਾ, ਪਹਿਲਾਂ ਮੈਨੂੰ ਇਹ ਤਾਂ ਦੱਸ ਕਿ ਪਿੰਡ ਵਿੱਚ ਸਾਰੇ ਠੀਕ ਨੇ ਤੇ ਤੇਰੀ ਭੈਣ ਦਾ ਕੀ ਹਾਲ ਹੈ? ਮੈਂ ਸਵੇਰੇ ਕਾਹਲੀ ਵਿੱਚ ਸੀ, ਕਿਸੇ ਦਾ ਹਾਲ ਵੀ ਨਹੀਂ ਪੁੱਛ ਸਕਿਆ। ਤੇ ਇਹ ਦੱਸ, ਮੇਰਾ ਭਰਾ ਤੇ ਮੇਰਾ ਡੈਡੀ ਤੇ ਉੱਧਰੋਂ ਮੇਰੇ ਸੱਸ ਸਹੁਰਾ ਕਿੱਦਾਂ ਨੇ? ਮੈਂ ਉਸ ਨੂੰ ਕਿਹਾ ਕਿ ਸਾਰੇ ਠੀਕ ਨੇ, ਸਾਰੇ ਵਧੀਆ ਨੇ। ਮੈਂ ਆਉਣ ਤੋਂ ਪਹਿਲਾਂ ਥੋੜ੍ਹੇ ਦਿਨ ਉੱਥੇ ਰਹਿ ਕੇ ਆਈ ਸੀ, ਸਭ ਰਾਜੀ ਖੁਸ਼ੀ ਆ। ਅਤੇ ਇਹ ਕਹਿ ਕੇ ਫਿਰ ਕਹਿਣ ਲੱਗਾ ਕਿ ਮੈਂ ਰੋਟੀ ਮੰਗਵਾ ਦਿੱਤੀ, ਤੂੰ ਖਾ ਲੈ ਤੇ ਫਿਰ ਸੌਂ ਜਾਈਂ। ਮੈਂ ਉਸ ਨੂੰ ਕਿਹਾ, ਠੀਕ ਹੈ। ਦੋਸਤੋ, ਮੈਂ ਰੋਟੀ ਖਾ ਕੇ ਫਿਰ ਸੌਣ ਲਈ ਚਲੀ ਗਈ, ਕਿਉਂਕਿ ਰਾਤ ਹੋਣ ਲੱਗ ਪਈ ਸੀ। ਜੀਜਾ ਆਪਣੇ ਕਮਰੇ ਦੇ ਵਿੱਚ ਦੁੱਧ ਦਾ ਗਲਾਸ ਲੈ ਕੇ ਆਇਆ ਤੇ ਕਹਿਣ ਲੱਗਾ, ਰੇਖਾ, ਆਹ ਦੁੱਧ ਜ਼ਰੂਰ ਪੀ ਲਈਂ, ਇਸ ਨਾਲ ਤੇਰੀ ਸਾਰੀ ਥਕਾਵਟ ਦੂਰ ਹੋ ਜਾਣੀ ਆ। ਮੈਂ ਉਸ ਨੂੰ ਕਿਹਾ ਕਿ ਜੀਜਾ ਜੀ, ਤੁਸੀਂ ਮੇਜ਼ 'ਤੇ ਰੱਖ ਕੇ ਜਾਓ, ਮੈਂ ਆਪੇ ਪੀ ਲਾਂਗੀ। ਅਤੇ ਉਸ ਤੋਂ ਬਾਅਦ ਉਸਨੇ ਦੁੱਧ ਦਾ ਗਲਾਸ ਮੇਜ਼ 'ਤੇ ਰੱਖਿਆ ਅਤੇ ਬਾਹਰ ਚਲਾ ਗਿਆ। ਅਤੇ ਫਿਰ ਮੈਂ ਸੋਚਿਆ ਕਿ ਪਹਿਲਾਂ ਦੁੱਧ ਹੀ ਪੀ ਲੈਂਦੀ ਹਾਂ, ਕਿਤੇ ਠੰਡਾ ਨਾ ਹੋ ਜਾਵੇ। ਮੈਂ ਦੁੱਧ ਚੁੱਕਿਆ ਅਤੇ ਦੁੱਧ ਪੀ ਕੇ ਮੈਂ ਫੇਰ ਲੰਮੀ ਪੈ ਗਈ, ਪਰ ਇਸ ਵਾਰੀ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਗੂੜ੍ਹੀ ਨੀਂਦ ਆ ਗਈ ਸੀ। ਮੈਨੂੰ ਕੁਝ ਪਤਾ ਨਹੀਂ ਸੀ ਕਿ ਮੈਂ ਕਿੱਥੇ ਪਈ ਹਾਂ ਅਤੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਨੂੰ ਕਿਸੇ ਨੇ ਸੁੰਨ ਜਿਹਾ ਕਰਤਾ ਹੋਵੇ ਤੇ ਮੈਨੂੰ ਬਿਲਕੁਲ ਵੀ ਸਮਝ ਨਹੀਂ ਆ ਰਹੀ ਸੀ। ਉੱਪਰੋਂ ਨੀਂਦ ਬਹੁਤ ਆ ਰਹੀ ਸੀ। ਥੋੜ੍ਹੇ ਚਿਰ ਬਾਅਦ ਮੇਰੇ ਕਮਰੇ ਵਿੱਚ ਮੇਰਾ ਜੀਜਾ ਆਇਆ ਅਤੇ ਉਹ ਸਿੱਧਾ ਮੇਰੇ ਕੋਲ ਆਇਆ। ਉਸ ਨੇ ਆਪਣਾ ਹੱਥ ਮੇਰੇ ਸਰੀਰ 'ਤੇ ਲਾਉਣਾ ਸ਼ੁਰੂ ਕੀਤਾ। ਮੈਨੂੰ ਤਾਂ ਹੋਸ਼ ਵੀ ਨਹੀਂ ਸੀ, ਮੇਰੇ ਜੀਜੇ ਨੇ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਜੋ ਪਾ ਦਿੱਤੀਆਂ ਸੀ। ਦੋਸਤੋ, ਮੇਰੀ ਸੁੱਤੀ ਪਈ ਦੀ ਉਸਨੇ ਇੱਜ਼ਤ ਤਾਰ-ਤਾਰ ਕਰ ਦਿੱਤੀ। ਮੇਰਾ ਸਰੀਰ ਪੂਰਾ ਸੁੰਨ ਸੀ। ਉਸ ਨੇ ਆਪਣਾ ਕੰਮ ਪੂਰਾ ਕੀਤਾ ਅਤੇ ਉੱਥੋਂ ਚਲਾ ਗਿਆ, ਜਿਸ ਤਰ੍ਹਾਂ ਹੀ ਮੇਰੇ ਨਾਲ ਕੁਝ ਹੋਇਆ ਨਾ ਹੋਵੇ। ਜਦ ਮੈਂ ਸਵੇਰ ਨੂੰ ਉੱਠੀ ਤਾਂ ਮੇਰੇ ਕੋਲੋਂ ਉੱਠ ਵੀ ਨਹੀਂ ਹੋ ਰਿਹਾ ਸੀ। ਪੂਰੇ ਸਰੀਰ ਦੇ ਵਿੱਚ ਦਰਦ ਸੀ, ਜਿੱਦਾਂ ਮੈਨੂੰ ਕਿਸੇ ਨੇ ਕੁੱਟਿਆ ਹੋਵੇ। ਮੇਰੇ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਮੈਂ ਬਾਥਰੂਮ ਦੇ ਵਿੱਚ ਗਈ ਅਤੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਨਾਲ ਵੇਖਿਆ ਅਤੇ ਮੈਂ ਸਮਝ ਗਈ ਸੀ ਕਿ ਮੇਰੇ ਨਾਲ ਉਸ ਨੇ ਜੋ ਵੀ ਕੀਤਾ, ਗਲਤ ਕੀਤਾ। ਉਸ ਨੇ ਮੇਰੀ ਇੱਜ਼ਤ ਤਾਰ-ਤਾਰ ਕਰ ਦਿੱਤੀ ਸੀ। ਇਸ ਦਾ ਮਤਲਬ ਉਸ ਨੇ ਦੁੱਧ ਦੇ ਵਿੱਚ ਕੁਝ ਪਾਇਆ ਹੋਇਆ ਸੀ, ਇਸ ਲਈ ਉਸ ਨੇ ਮੇਰਾ ਫਾਇਦਾ ਚੁੱਕਿਆ। ਮੈਂ ਕਿਹਾ ਕਿ ਹੁਣ ਜਦੋਂ ਆਪਣੇ ਕੰਮ ਤੋਂ ਆਊਗਾ ਤਾਂ ਮੈਂ ਉਸ ਨੂੰ ਕੋਲ ਬਿਠਾ ਕੇ ਪੁੱਛਾਂਗੀ ਕਿ ਆਖਰ ਉਸ ਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ, ਉਸ ਨੇ ਮੇਰੀ ਇੱਜ਼ਤ ਨੂੰ ਤਾਰ-ਤਾਰ ਕਿਉਂ ਕੀਤਾ। ਜਦੋਂ ਸ਼ਾਮ ਨੂੰ ਉਹ ਘਰ ਆਇਆ ਤਾਂ ਮੈਂ ਆਪਣੇ ਕਮਰੇ ਵਿੱਚ ਸੀ ਅਤੇ ਉਸ ਤੋਂ ਬਾਅਦ ਆਪਣੇ ਜੀਜੇ ਨੂੰ ਮੈਂ ਪੁੱਛਿਆ ਕਿ ਤੁਸੀਂ ਮੇਰੀ ਜ਼ਿੰਦਗੀ ਕਿਉਂ ਬਰਬਾਦ ਕਰ ਦਿੱਤੀ? ਤਾਂ ਕਹਿਣ ਲੱਗਾ ਕਿ ਮੈਂ ਤੇਰੀ ਜ਼ਿੰਦਗੀ ਬਰਬਾਦ ਨਹੀਂ ਕੀਤੀ। ਮੈਂ ਉਸ ਨੂੰ ਕਿਹਾ ਕਿ ਹੋਰ ਕਿਸ ਨੇ ਕੀਤੀ ਹੈ? ਇਸ ਘਰ ਵਿੱਚ ਤੁਹਾਡੇ ਦੋਨਾਂ ਬਿਨਾਂ ਹੋਰ ਕੋਈ ਵੀ ਨਹੀਂ ਜੋ ਮੇਰੇ ਨਾਲ ਇਹ ਹਰਕਤ ਕਰੇ। ਫਿਰ ਕਹਿਣ ਲੱਗਾ, ਜੇ ਤੈਨੂੰ ਪਤਾ ਲੱਗ ਹੀ ਗਿਆ ਕਿ ਮੈਂ ਹੀ ਤੇਰੀ ਜ਼ਿੰਦਗੀ ਖਰਾਬ ਕੀਤੀ ਆ, ਕਿਉਂਕਿ ਮੈਂ ਇੰਨੇ ਚਿਰ ਤੋਂ ਇਕੱਲਾ ਰਹਿ ਰਿਹਾ ਸੀ, ਤੈਨੂੰ ਦੇਖ ਕੇ ਮੇਰੇ ਦਿਲ 'ਤੇ ਕਾਬੂ ਨਾ ਰਿਹਾ, ਮੇਰਾ ਮਨ ਖਰਾਬ ਹੋ ਗਿਆ, ਇਸ ਲਈ ਫਿਰ ਮੈਂ ਤੇਰੇ ਨਾਲ ਦੋਸਤੋਂ ਉੱਠ ਕੇ ਮੇਰੇ ਕੋਲ ਆ ਗਿਆ ਅਤੇ ਉਸ ਨੇ ਮੇਰੀ ਬਾਂਹ ਫੜ ਲਈ ਅਤੇ ਉਸ ਤੋਂ ਬਾਅਦ ਉਹ ਕਹਿਣ ਲੱਗਾ, ਚੁੱਪ ਕਰਕੇ ਮੇਰੇ ਨਾਲ ਸਭ ਕੁਛ ਕਰ ਅਤੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਨਹੀਂ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਣਾ। ਇੱਥੇ ਪਤਾ ਵੀ ਨਹੀਂ ਲੱਗਣਾ ਕਿ ਕੌਣ ਸੀ, ਕਿੱਥੋਂ ਆਈ ਸੀ ਅਤੇ ਕਿੱਥੋਂ ਗਈ, ਕਿਉਂਕਿ ਤੈਨੂੰ ਇੱਥੇ ਕੋਈ ਨਹੀਂ ਜਾਣਦਾ। ਕਿਸ ਨੂੰ ਆਪਣਾ ਦੁੱਖ ਦੱਸੇਂਗੀ? ਇੱਥੇ ਕੋਈ ਕਿਸੇ ਦੀ ਨਹੀਂ ਪੁੱਛਦਾ ਅਤੇ ਜੇ ਤੂੰ ਕਿਸੇ ਨੂੰ ਇੱਥੇ ਦੱਸਣ ਦੀ ਕੋਸ਼ਿਸ਼ ਵੀ ਕੀਤੀ ਤਾਂ ਤੇਰਾ ਕਿਸੇ ਨੇ ਸੱਚ ਹੀ ਨਹੀਂ ਮੰਨਣਾ। ਅਤੇ ਉਸ ਤੋਂ ਬਾਅਦ ਉਹ ਮੇਰਾ ਫਾਇਦਾ ਚੁੱਕਦਾ ਰਿਹਾ। ਮੈਂ ਕੁਝ ਨਹੀਂ ਕਰ ਸਕਦੀ ਸੀ। ਹੁਣ ਮੈਂ ਹਾਲਾਤ ਦੇ ਨਾਲ ਸਮਝੌਤਾ ਕਰ ਲਿਆ ਸੀ। ਨਾ ਮੈਂ ਇੱਧਰ ਜੋਗੀ ਸੀ, ਨਾ ਮੈਂ ਉੱਧਰ ਜੋਗੀ। ਮੈਂ ਵਿੱਚ ਵਿਚਾਲੇ ਫਸ ਗਈ ਸੀ। ਉਹ ਰੋਜ਼ ਆਉਂਦਾ ਅਤੇ ਮੈਨੂੰ ਆਪਣੇ ਕਮਰੇ ਵਿੱਚ ਲੈ ਜਾਂਦਾ। ਮੈਂ ਕੁਝ ਨਹੀਂ ਕਰ ਸਕਦੀ ਸੀ। ਮੈਂ ਤਾਂ ਉਸ ਦੀ ਘਰਵਾਲੀ ਵਾਂਗੂ ਉਸ ਦੇ ਨਾਲ ਰਹਿ ਰਹੀ ਸੀ। ਹੁਣ ਉਸ ਨੇ ਮੈਨੂੰ ਆਪਣੇ ਨਾਲ ਅਤੇ ਕੰਮ 'ਤੇ ਲਗਵਾ ਦਿੱਤਾ ਸੀ। ਇੱਕ ਦਿਨ ਉਹ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲਾ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਹੋ ਗਈ ਸੀ। ਕਹਿਣ ਲੱਗਾ, ਮੈਂ ਤੇਰੀ ਭੈਣ ਨੂੰ ਤਲਾਕ ਦੇ ਦਾਂਗਾ। ਪਹਿਲੀ ਗੱਲ ਇਹ ਸੀ, ਉਹ ਇੱਥੇ ਆ ਵੀ ਨਹੀਂ ਸਕਦੀ ਅਤੇ ਅਸੀਂ ਫੇਰ ਨਾ ਉੱਥੇ ਜਾਵਾਂਗੇ, ਅਸੀਂ ਇੱਥੇ ਹੀ ਰਵਾਂਗੇ। ਉਸ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਹੋ ਗਈ ਸੀ। ਕਹਿਣ ਲੱਗਾ, ਅਸੀਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰ ਲਾਂਗੇ, ਕਿਉਂਕਿ ਤੇਰੀ ਜ਼ਿੰਦਗੀ ਤਾਂ ਹੁਣ ਖਰਾਬ ਹੋ ਗਈ। ਹੁਣ ਤੇਰਾ ਕਿਸੇ ਹੋਰ ਨਾਲ ਤਾਂ ਵਿਆਹ ਨਹੀਂ ਹੋਣਾ, ਇਸ ਲਈ ਤੂੰ ਮੇਰੇ ਨਾਲ ਹੀ ਵਿਆਹ ਕਰਵਾ ਲਾ।
ਮੈਂ ਫੇਰ ਵੀ ਸੋਚ ਲਿਆ, ਕਿਉਂਕਿ ਅਸੀਂ ਹੁਣ ਇੱਥੇ ਚੰਗੇ ਪੈਸੇ ਕਮਾ ਰਹੇ ਸੀ ਦੋਨੋਂ ਜਣੇ, ਹੋਰ ਸਾਨੂੰ ਕੀ ਚਾਹੀਦਾ ਸੀ। ਮੈਂ ਫੇਰ ਆਪਣੇ ਜੀਜੇ ਨਾਲ ਹੀ ਵਿਆਹ ਕਰਵਾ ਲਿਆ। ਬਸ ਜ਼ਿੰਦਗੀ ਨੂੰ ਬਾਈਕਾਟ ਹੀ ਕਰ ਦਿੱਤਾ ਸੀ ਅਤੇ ਇੰਡੀਆ ਨੂੰ ਹਮੇਸ਼ਾ ਲਈ ਬਾਈਕਾਟ ਕਰ ਦਿੱਤਾ। ਜੀਜਾ ਕਹਿੰਦਾ, ਮੈਂ ਤੇਰੀ ਭੈਣ ਨੂੰ ਪੈਸੇ ਪਾ ਦਿਆ ਕਰਾਂਗਾ, ਮਹੀਨੇ ਦੀ ਮਹੀਨੇ ਉਸ ਦਾ ਗੁਜ਼ਾਰਾ ਹੋ ਜਾਇਆ ਕਰੂਗਾ। ਮੈਂ ਉਸ ਨੂੰ ਕਿਹਾ, ਉਸ ਦਾ ਤਾਂ ਸਰੀ ਜਾ ਰਿਹਾ, ਤੁਸੀਂ ਉਸ ਦੀ ਫਿਕਰ ਨਾ ਕਰੋ। ਤਾਂ ਜੀਜਾ ਕਹਿਣ ਲੱਗਾ, ਉਸ ਦਾ ਕਿੱਦਾਂ ਸਰਦਾ? ਮੈਂ ਉਸ ਨੂੰ ਕਿਹਾ, ਜਦ ਮੈਂ ਉਸ ਕੋਲ ਰਹਿਣ ਗਈ ਸੀ ਤਾਂ ਮੈਂ ਉਸ ਨੂੰ ਅਤੇ ਤੁਹਾਡੇ ਭਰਾ ਨੂੰ ਦੋਨੋਂ ਜਣਿਆਂ ਨੂੰ ਵੇਖਿਆ ਸੀ, ਜਿਹੜੇ ਆਪਣੇ ਆਪ ਵਿੱਚ ਰੰਗਰਲੀਆਂ ਮਨਾਉਂਦੇ ਨੇ। ਉਸ ਦਾ ਤਾਂ ਉਸ ਨਾਲ ਹੀ ਵਿਆਹ ਹੋ ਜਾਣਾ ਅਤੇ ਜਦੋਂ ਅਸੀਂ ਇੰਡੀਆ ਜਾਵਾਂਗੇ ਨਹੀਂ। ਫਿਰ ਜੀਜਾ ਕਹਿਣ ਲੱਗਾ ਕਿ ਅਸੀਂ ਇੱਕ ਵਾਰ ਤਾਂ ਉਸ ਨੂੰ ਜ਼ਰੂਰ ਦੱਸਾਂਗੇ ਕਿ ਅਸੀਂ ਇੱਥੇ ਵਿਆਹ ਕਰਵਾ ਲਿਆ ਅਤੇ ਹੁਣ ਸਾਨੂੰ ਇੱਥੇ ਆਉਣ ਦੀ ਕੋਈ ਲੋੜ ਨਹੀਂ। ਅਤੇ ਸਾਨੂੰ ਹੁਣ ਇੱਥੇ ਰਹਿੰਦੇ 4 ਸਾਲ ਹੋ ਗਏ ਸੀ। ਸਾਡੇ ਹੁਣ ਇੱਕ ਕੁੜੀ ਅਤੇ ਇੱਕ ਮੁੰਡਾ ਹੋ ਗਏ। ਉੱਧਰ ਭੈਣ ਨੇ ਵੀ ਦਿਓਰ ਨਾਲ ਵਿਆਹ ਕਰਵਾ ਲਿਆ ਸੀ ਅਤੇ ਅਸੀਂ ਉਹਨਾਂ ਨੂੰ ਥੋੜ੍ਹਾ ਬਹੁਤਾ ਖਰਚਾ ਪਾਣੀ ਭੇਜ ਦਿੰਦੇ ਸੀ ਉਸ ਤੋਂ ਬਾਅਦ, ਜਿਸ ਨਾਲ ਉਹਨਾਂ ਦਾ ਸਰੀ ਜਾ ਰਿਹਾ ਸੀ। ਪਰ ਅਸੀਂ ਇੰਡੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਦਿੱਤਾ ਸੀ। ਅਸੀਂ ਸੋਚ ਲਿਆ ਸੀ ਕਿ ਅਸੀਂ ਹੁਣ ਇੰਡੀਆ ਨਹੀਂ ਜਾਣਾ, ਹੁਣ ਅਸੀਂ ਆਪਣੀ ਸਾਰੀ ਜ਼ਿੰਦਗੀ ਇੱਥੇ ਹੀ ਰਹਿ ਕੇ ਗੁਜ਼ਾਰਨੀ ਆ। ਇਹ ਸੀ ਮੇਰੀ ਸੱਚੀ ਕਹਾਣੀ। ਦੋਸਤੋ, ਮੈਂ ਸੋਚ ਕੇ ਕੀ ਕਰਨ ਕੈਨੇਡਾ ਆਈ ਸੀ ਅਤੇ ਕੀ ਹੋ। ਇਹ ਕਹਾਣੀ ਸਾਨੂੰ ਕੀ ਸੀਖ ਦਿੰਦੀ ਆ ਕਿ ਸਾਨੂੰ ਆਪਣੇ ਰਿਸ਼ਤਿਆਂ ਦੀ ਕਦਰ ਅਤੇ ਮਰਿਆਦਾ ਵਿੱਚ ਰਹਿਣਾ ਚਾਹੀਦਾ ਹੈ ਅਤੇ ਕਦੇ ਵੀ ਕਿਸੇ ਰਿਸ਼ਤੇ ਦੀ ਮਰਿਆਦਾ ਨੂੰ ਪਾਰ ਨਹੀਂ ਕਰਨਾ ਚਾਹੀਦਾ, ਚਾਹੇ ਉਹ ਰੇਖਾ ਹੋਵੇ ਜਾਂ ਫਿਰ ਉਸ ਦਾ ਜੀਜਾ ਜਾਂ ਫਿਰ ਉਸ ਦੀ ਭੈਣ ਅਤੇ ਉਸ ਦੀ ਭੈਣ ਦਾ ਦਿਓਰ। ਸਭ ਨੇ ਹੀ ਆਪਣੇ ਰਿਸ਼ਤੇ ਦੀ ਮਰਿਆਦਾ ਨੂੰ ਪਾਰ ਕੀਤਾ, ਜਿਸ ਦਾ ਨਤੀਜਾ ਇਹ ਹੋਇਆ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਊਗੀ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤੇ ਹਮੇਸ਼ਾ ਯਾਦ ਰੱਖੋ, ਆਪਣੇ ਰਿਸ਼ਤਿਆਂ ਨੂੰ ਮਰਿਆਦਾ ਦੇ ਵਿੱਚ ਹੀ ਰਹਿਣ ਦਿਓ। ਮਰਿਆਦਾ ਪਾਰ ਕਰਨਾ ਰਿਸ਼ਤਿਆਂ ਦੀ ਖਰਾਬੀ ਕਰਦਾ ਹੈ। ਉਮੀਦ ਕਰਦੀ ਹਾਂ ਇਸ ਸੋਹਣੀ ਜਿਹੀ ਕਹਾਣੀ ਨਾਲ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।